ਹਾਂਜੀ, ਆਪਾਂ ਸ੍ਰੀ ਗੁਰੂ ਕਿਰਪਾ ਟਾਇਲ ਹਾਊਸ ਤੇ ਆਏਗੇ। ਤੁਹਾਨੂੰ ਇੱਕ ਜ਼ਿਮੀਦਾਰ ਨੇ ਨਾ ਕੰਮ ਚਲਾਇਆ, ਆ ਜਾਓ ਤੇ ਜਲਦੀ ਜਲਦੀ ਕੰਮ ਨਿਬੇੜੂੰਗਾ ਮੈਂ, ਵੀਡੀਓ ਨੂੰ ਸਾਰੀ ਦੇਖ ਲਿਓ। ਤੇ ਇੱਕ ਤਾਂ ਬਾਈ ਨੇ ਪੱਥਰ ਲਿਆਂਦਾ ਵੱਡਾ, ਤੇ ਜਿਹੜਾ ਆਪਾਂ ਊਂ ਲਾਉਣੇ ਹੁੰਦੇ ਆ ਜਾਂ ਮੰਨ ਲਾ ਰਸੋਈ ਵਗੈਰਾ 'ਚ ਜਾਂ ਕਿਤੇ ਕਾਂਸਾ ਤੇ ਜਾਂ ਥੱਲੇ ਵੀ ਲੱਗ ਜਾਂਦਾ, ਆ ਜਾਓ। ਤੇ ਬਾਕੀ ਸਭ ਤੋਂ ਵੱਡੀ ਗੱਲ ਯਾਰ, ਆਮ ਬੰਦਾ ਹੈ, ਤੁਸੀਂ ਕਹਿੰਦੇ ਹੋ ਨਾ ਵੀ ਕੰਮ ਕਰੋ, ਕੰਮ ਕਰੋ, ਪੰਜਾਬ ਦੇ ਵਿੱਚ ਕੰਮ ਕਰੋ, ਹਰੇਕ ਰੌਲਾ ਪਾਉਂਦਾ। ਜਦੋਂ ਕੋਈ ਕੰਮ ਕਰਦਾ ਉਹਦੀ ਸਪੋਰਟ ਵੀ ਜ਼ਰੂਰੀ ਹੈ। ਮੈਂ ਸਪੋਰਟ ਕਰਨ ਲਈ ਸਪੈਸ਼ਲ ਖੜਿਆ ਉਰੇ, ਬਾਕੀ ਹੱਕ ਤੁਹਾਡਾ ਬਣਦਾ ਸ਼ੇਅਰ ਕਰਨ ਦਾ। ਆਜੋ। ਸਤਿ ਸ੍ਰੀ ਅਕਾਲ ਵੀਰ ਜੀ। ਬਹੁਤ ਨਰਮ ਬਾਈ ਹੈ। ਤੇ ਜੇ ਤੂੰ ਟਾਈਲਾਂ ਦਾ ਕੰਮ ਕੀਤਾ ਬਾਈ, ਆ ਗੇਲਣ ਜੇ ਕਾਹਦੇ ਧਰੀ ਬੈਠਾ?
ਇਹ ਛੱਤ ਦੀ ਪ੍ਰੋਬਲਮ ਨਹੀਂ ਆ ਗਈ, ਲੀਕਿੰਗ ਕਰ ਗਈ ਸੀ, ਜਿਹੜੇ ਸਿੱਲ ਫੜ ਗਈ ਅੰਦਰੋਂ, ਜਿਵੇਂ ਟਾਈਲਾਂ ਹੀ ਫੜ ਗਈ ਆ, ਵਿੱਚ ਪਾਣੀ ਆ ਗਿਆ, ਲੀਕਿੰਗ ਹੋ ਰਹੀ ਆ ਥਾਂ ਥਾਂ ਤੇ ਲੈਟਰ ਦੀ।
ਹਾਂ, ਅੱਛਾ ਠੀਕ ਹੈ।
ਇਹਦੀ ਗਾਰੰਟੀ ਹੈ ਦਸ ਸਾਲ ਦੀ, ਜੇ ਲੀਕਿੰਗ ਕਰਦੀ ਹੈ ਕੰਪਨੀ ਦੀ ਹੈ।
ਅੱਛਾ, ਤੂੰ ਉਹ ਲਿਆਂਦਾ ਕੈਮੀਕਲ ਜਿਹੜਾ ਸੱਤਾਂ ਤੇ ਮਾਰ ਕੇ ਦਿਖਾਉਂਦੇ ਨੇਗੇ ਵੀ ਮੰਨ ਲਓ ਉਦੋਂ ਬਾਅਦ।
ਹਾਂ ਜੀ, ਹਾਂ ਜੀ, ਹਾਂ, ਉਹੀ ਹੈ ਜੀ।
ਲਓ ਜੀ, ਇਹ ਮੈਂ ਆਖਿਆ ਪਤਾ ਨਹੀਂ ਕਾਹਦੀਆਂ ਬਾਲਟੀਆਂ ਨੇਗੀਆਂ, ਇਹ ਕੈਮੀਕਲ ਆ ਗਿਆ ਜਿਹੜਾ ਸੱਤਾਂ ਦੇ ਉੱਤੇ ਮਾਰ ਕੇ ਦਸ ਸਾਲ ਦੀ ਗਾਰੰਟੀ ਆ, ਤੇ ਉਦੋਂ ਬਾਅਦ ਵੀ ਸੱਤ ਨਹੀਂ ਚਾਉਂਦੀ ਹੈਗੀ।
ਹਾਂ ਜੀ, ਦਸ ਤੇ ਬਾਰਾਂ ਰੁਪਏ ਖਰਚਾ ਜੀ ਫੁੱਟ ਦਾ, ਫੁੱਟ ਦਾ ਵੀ ਇੰਨਾ ਖਰਚਾ।
ਦਸ ਬਾਰਾਂ ਰੁਪਏ ਫੁੱਟ ਦਾ ਖਰਚਾ, ਦਸ ਬਾਰਾਂ ਰੁਪਏ।
ਹਾਂ
ਤਾਂ ਯਾਰ ਜਲਦੀ ਜਲਦੀ ਆਪਣੀਆਂ ਸਾਰੀਆਂ ਚੀਜ਼ਾਂ ਦਿਖਾ ਦੇ, ਤੇ ਕਿਉਂਕਿ ਬੰਦਾ ਤੂੰ ਵੀ ਮੇਰੇ ਨਾਲ ਦੀ ਭੋਲਾਂਗਾ।
ਹਾਂ ਜੀ, ਕੋਈ ਗੱਲ ਨਹੀਂ।
ਤੇ ਪਹਿਲਾਂ ਤਾਂ ਸ਼ੁਰੂ ਹੁੰਨੇ ਆਪਾਂ ਉਰੋਂ ਆ ਜਾ। ਮੇਰੇ ਘਰੇ ਪ੍ਰੋਬਲਮ ਹੈ, ਆਹ ਚੀਜ਼ ਹੈ, ਬੜਾ ਨੇੜੇ ਲੈ, ਆਹ ਚੀਜ਼ ਹੈ, ਮਹਿੰਗੀ ਤੋਂ ਮਹਿੰਗੀ ਲੈ ਲੈਂਦਾ, ਹਰੇਕ ਮਹਿੰਗੀ ਲੈ ਲੈਂਦਾ ਇਹ ਸੀਟ।
ਹਾਂਜੀ, ਇਹ ਦੇਖੋ ਜੀ,
ਇਹ ਨਾ ਵੀਰੇ ਪਾਣੀ ਕੱਢਣੋਂ ਹਟ ਜਾਂਦੀ ਹੈ ਯਾਰ।
ਇਹਦੀ ਦੇਖੋ, ਇੱਕ ਤਾਂ ਬੰਦੇ ਦੀ ਕੰਪਨੀ ਦੀ ਗਾਰੰਟੀ ਹੁੰਦੀ ਆ ਵੀ ਆਪਾਂ ਲਿਖ ਕੇ ਦੇ ਦਿੰਦੇ ਆ ਵੀ ਆਪਦਾ ਬਿੱਲ ਦੇ ਦੇਣਾ, ਦਸ ਸਾਲ ਦੀ ਗਾਰੰਟੀ।
ਹਾਂ
ਇਹਦੀ ਕੰਪਨੀ ਦੀ ਗਾਰੰਟੀ ਆ, ਦਸ ਸਾਲ ਦਾ ਬਿੱਲ ਇਹਦੇ ਵਿੱਚ ਹੀ ਆ ਸੀਟ ਦੇ ਕੱਲੇ ਕੱਲੇ ਦਾ।
ਅੱਛਾ, ਵੀ ਪਾਣੀ ਨਿਕਲੂਗਾ ਪੂਰਾ।
ਆਹ ਦੇਖੋ ਲਿਖਿਆ ਹੋਇਆ ਕਸਟਮਰ ਦੁਆਰਾ ਪੂਰਾ। ਜੇ ਕੋਈ ਪ੍ਰੋਬਲਮ ਆ ਗਈ, ਕੰਪਨੀ ਦਾ ਨਵਾਂ ਪੀਸ ਭੰਨ ਕੇ ਲਾ ਦੂਗੀ।
ਠੀਕ ਹੈ, ਇਹ ਕਿੰਨੇ ਦਾ?
ਇਹ ਸਾਰਾ ਪੰਤਾਲੀ ਸੌ ਰੁਪਏ ਦਾ ਜੀ, ਦਸ ਸਾਲ ਦਾ ਬਿੱਲ ਹੈ ਜੀ।
ਠੀਕ ਹੈ, ਆ ਜਾ। ਤੇ ਆ ਆਹ ਆ ਚੀਜ਼ ਠੀਕ ਹੈ, ਰੇਟ ਜਾਇਜ਼ ਰੱਖੀ, ਦੁਕਾਨ ਤੇਰੀ ਤਾਂ ਮੰਨ ਲਾ ਵੀ ਮੇਰੇ ਵਰਗੇ ਆਮ ਬੰਦੇ।
ਇਹ ਬਿਆਲੀ ਸੌ ਰੁਪਏ ਦਾ ਜੀ। ਜੈ ਇਹ ਵੱਡਾ ਹੈਗਾ ਜੀ, ਆਹ ਜਿਹੜਾ ਹੈਗਾ ਬੱਤੀ ਸੌ ਰੁਪਏ ਦਾ ਆਹ।
ਠੀਕ ਹੈ, ਇਹ ਬੱਤੀ ਸੌ ਦਾ।
ਹਾਂ, ਇਹ ਬੱਤੀ ਬੱਤੀ ਸੌ ਦੇ ਆ ਗਏ ਸਾਰੇ ਜਿਹੜੇ ਬੱਤੀ।
ਘੱਟ ਤੋਂ ਘੱਟ ਵਾਲਾ ਕਿਹੜਾ ਸਭ ਤੋਂ? ਸਾਰੇ ਬੱਤੀ ਬੱਤੀ ਸੌ ਦੇ। ਆ ਵੀ ਬੱਤੀ ਸੌ ਦਾ।
ਹਾਂ, ਜਿਹੜਾ ਮਰਜੀ
ਆ ਦੋਸਤੋ ਖੋਲ ਕੇ ਦਿਖਾ ਦਿਓ, ਆ ਬੱਤੀ ਸੌ ਦਾ। ਆ ਵੀ ਮੰਨ ਲਾ ਇਹਦੇ ਚ ਦਰਾਜ ਨੇ। ਇਹ ਲੱਗਦਾ ਕਿੱਥੇ ਹੈ? ਚਿਕਨ ਚ, ਕਿਚਨ ਚ?
ਜੇ ਨਹੀਂ, ਜਿਵੇਂ ਮੰਨ ਕੇ ਚਲੋ ਆਪਾਂ ਲੋਬੀ ਹੋ ਗਈ ਯਾਰ ਵਗੈਰਾ ਹੋ ਗਈ, ਲੱਕੜ ਦਾ ਕੰਮ ਕਰਾਉਣ ਦੀ ਲੋੜ ਨਹੀਂ।
ਠੀਕ ਹੈ, ਲੋਬੀ ਦਾ। ਤੇ ਆ ਜਾ, ਤੇ ਆ ਵੀ ਡਿਜ਼ਾਈਨ ਪਾ ਰੱਖੇ ਨੇ ਸਾਰੇ।
ਲੱਕੜ
ਤੇ ਦੂਜੀ ਗੱਲ ਬਾਈ ਯਾਰ, ਉਹ ਗੱਲ ਤਾਂ ਕਰਨੀ ਨਹੀਂ, ਆਪਾਂ ਪੱਥਰ ਭੰਨ ਕੇ ਦਿਖਾਈਏ, ਟਾਈਮ ਵੇਸਟ ਨਹੀਂ ਕਰਨਾ ਹੈਗਾ। ਜਿਵੇਂ ਹੁਣ ਆ ਜਾ, ਮਾੜਾ ਜਿਹਾ ਕੈਮਰਾਮੈਨ ਨੂੰ ਕਹਿੰਦਾ ਮਾੜਾ ਗਾਹਾਂ ਦਿਖਾ ਦੇ। ਜਿਵੇਂ ਆਹ ਪੱਥਰ ਹੈ ਚਿੱਟਾ, ਠੀਕ ਹੈ,
ਇਹ ਆਪਣੇ ਕੋਲ ਬਾਈ ਰੁਪਏ ਤੋਂ ਸਟਾਰਟ ਹੈ ਜੀ, ਦੋ ਬਾਈ ਚਾਰ ਦੀ
ਮੰਨ ਲਾ ਵੀ ਕੋਈ ਕਹਿ ਦੇ ਮੈਂ ਸਭ ਤੋਂ ਘੱਟ ਵਾਲਾ ਪੱਥਰ ਲੈਣਾ, ਮੰਨ ਲਾ ਵੀ ਘੱਟ ਰੁਪਏ ਲਾਉਣੇ ਨੇ, ਉਹ ਦਿਖਾ ਕਿਹੜਾ ਉਹ, ਇਹ ਕੀ ਰੇਟ ਹੈ ਇਹਦਾ?
ਬਾਈ ਰੁਪਏ ਫੁੱਟ ਤੋਂ ਸਟਾਰਟ ਹੈ, ਬਾਈ ਰੁਪਏ ਫੁੱਟ ਤੋਂ ਸਟਾਰਟ ਹੈ ਜੀ। ਆਹ ਸਾਰੇ ਸਸਤੇ ਹੀ ਨੇ। ਇਹ ਬਾਈ ਰੁਪਏ ਫੁੱਟ ਹੈ ਜੀ।
ਇਹਦੀ ਕੋਈ ਫੁੱਟਦਾ ਫੜਦਾ ਤਾਂ ਨਹੀਂ ਜਾਂ ਤੇ ਕੋਈ ਐ ਝਰੀਟ ਝਰੂਟ ਗੇੜੇ ਗੂੜੇ ਜਿਵੇਂ ਮਰਜ਼ੀ।
ਨਾ ਜੀ, ਮਰਜ਼ੀ ਚਰੀਟ ਤਾਂ ਲੋਹਾ ਬਿਠਾ ਦੇ ਆ ਲਓ, ਠੀਕ ਹੈ।
ਬਸ ਇਹ ਇੱਕ ਕੀ ਰੇਟ ਆ?
ਇਹ ਬਾਈ ਰੁਪਏ ਫੁੱਟ ਹੈ ਜੀ।
ਬਾਈ ਰੁਪਏ ਫੁੱਟ।
ਹਾਂ,
ਤੇ ਦੂਜੀ ਗੱਲ ਦੋਸਤੋ, ਇਹ ਬਾਥਰੂਮ ਵਾਲੇ ਡਿਜ਼ਾਈਨ ਬਣੇ, ਵਾਟਰ ਪ੍ਰੂਫ ਹੈ।
ਉਹ ਤੋਂ ਬਾਅਦ ਵਾਟਰ ਪ੍ਰੂਫ ਆ, ਡੱਬੇ ਦੇ ਉੱਪਰ ਲਿਖਿਆ ਹੋਊ।
ਤੇ ਡੱਬੇ ਦੇ ਮੰਨ ਲਓ ਕਿ ਜਿਹੜੇ ਬਾਥਰੂਮ ਦੇ ਡਿਜ਼ਾਈਨ ਬਣੇ ਹੋਏ ਨੇ, ਤੇ ਆਹ ਕੰਪਲੀਟ ਤਿਆਰ ਬਾਥਰੂਮ, ਤੇ ਇੱਕ ਆਹ।
ਇਹ ਤਿੰਨ ਹਜ਼ਾਰ ਰੁਪਏ ਦਾ ਬਾਥਰੂਮ ਹੈ ਜੀ ਕੰਪਲੀਟ ਤਿਆਰ, ਤਿੰਨ ਹਜ਼ਾਰ ਦਾ ਪੈ ਜਾਊਗਾ।
ਤੇ ਇੱਧਰ ਆ ਕੇ ਦੇਖੋ, ਤਿਤਲੀਆਂ ਮੈਨੂੰ ਬਹੁਤ ਸੋਹਣੀਆਂ ਲੱਗੀਆਂ, ਕਿਉਂਕਿ ਮੱਛੀਆਂ ਇਹਦੇ ਵਿੱਚ ਮੱਛੀਆਂ ਵਾਲਾ ਵੀ ਸਿਸਟਮ ਹੈ ਤੇ ਦੂਜਾ ਵੀ ਹੈ, ਬਲੈਕ ਵੀ ਹੈ ਇੱਧਰ।
ਇਹ ਪੰਜ ਚਾਰ ਦਾ ਮੰਨ ਕੇ ਚੱਲੋ ਜੀ, ਪੱਚੀ ਸੌ ਰੁਪਏ ਦਾ ਤਿਆਰ ਕਰ ਦਾਂਗੇ ਬਾਥਰੂਮ ਜੀ, ਜੇ ਬਾਥਰੂਮ ਬਣਾ ਕੇ ਆਪਾਂ ਲਾਉਣਾ।
ਪੰਜ ਚਾਰ ਦਾ ਜੇ ਕਿਸੇ ਦਾ ਬਾਥਰੂਮ ਹੈ, ਗੱਲ ਧਿਆਨ ਨਾਲ ਸੁਣ ਲਓ, ਕਹਿੰਦਾ ਪੱਚੀ ਸੌ ਚ ਹੀ ਤਿਆਰ ਕਰ ਦਾਂਗੇ। ਮਤਲਬ ਰੇਟ ਉਹ ਨਹੀਂ ਰੱਖੇ ਨੇ ਵੀ ਦਸ ਹਜ਼ਾਰ ਦਾ, ਪੰਜ ਹਜ਼ਾਰ ਦੀ ਟੁਕੜੀ। ਇੱਕ ਗੱਲ ਮੈਨੂੰ ਹੋਰ ਦੱਸ, ਉਰੇ ਇੱਕ ਮਿੰਟ ਉਰੇ ਆ, ਇੱਕ ਗੱਲ ਹੋਰ ਦੱਸ, ਜਿਵੇਂ ਆਹ ਕਾਲਾ ਪੱਥਰ ਹੈ, ਕਿਸੇ ਨੇ ਲਵਾ ਲਿਆ, ਫਰਜ਼ ਕਰ ਉਹਦਾ ਇੱਕ ਪੀਸ ਘਟ ਗਿਆ, ਉਹ ਕਿੱਥੋਂ ਪੂਰਾ?
ਹਾਂ, ਪੱਚੀ ਸੌ ਦਾ ਬਾਥਰੂਮ ਹੋਊਗਾ ਜੀ। ਹਾਂਜੀ, ਠੀਕ ਹੈ ਜੀ। ਆਪਾਂ ਦੇਵਾਂਗੇ, ਰੈਗੂਲਰ ਮਾਲ ਹੈ ਜੀ ਇਹ, ਉਹ ਨਹੀਂ ਹੈਗਾ ਵੀ ਆਪਣੇ ਲਾਟ ਵੇਚਤਾ ਵੀ ਦੁਬਾਰਾ ਨਹੀਂ ਆਉਂਦਾ।
ਠੀਕ ਹੈ,
ਇਹ ਰੈਗੂਲਰ ਮਾਲ ਆ, ਡੱਬੇ ਦੇ ਉੱਪਰ ਵੀ ਰੈਗੂਲਰ ਲਿਖਿਆ ਹੋਊਗਾ ਵੀ ਆਊਗਾ ਦੁਬਾਰਾ ਦੁਬਾਰਾ।
ਠੀਕ ਹੈ, ਠੀਕ ਹੈ।
ਹਾਂ, ਮਿਲੂਗਾ ਇਹ।
ਚੱਲ ਇਹਨੂੰ ਮਾੜਾ ਜਿਹਾ ਖੋਲ ਕੇ ਦਿਖਾ ਕਿਹੜੇ ਕਿਹੜੇ ਡਿਜ਼ਾਈਨ ਨੇ ਯਾਰ।
ਆ ਜਾਓ ਜੀ।
ਇੱਕ ਇੱਕੋ ਹੀ ਪੀਸ ਦਿਖਾ ਦੂੰ ਬਸ, ਜਿਹਦੇ ਚ ਮੰਨ ਲਾ ਸਾਰੇ ਆਪਾਂ ਕਿਉਂ ਵੀਡੀਓ ਬੜੀ ਲੰਬੀ ਨਹੀਂ ਕਰਨੀ, ਉਹਦਾ ਆ ਕੇ ਵੀ ਦੇਖ ਲਓ।
ਅੱਛਾ ਜੀ, ਆ ਜੀ।
ਆਹ ਦੇਖੋ ਜੀ, ਆਹ ਆ ਗਿਆ ਇੱਕ ਤਾਂ ਇਹ ਡਿਜ਼ਾਈਨ, ਤੇ ਇੱਕ ਆਹ ਡਿਜ਼ਾਈਨ ਆ ਗਿਆ।
ਇਹ ਜਿਹਾ ਬਣ
ਆਹ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ।
ਹਾਂ,
ਤੇ
ਆ ਮੈਟ ਆ ਗਿਆ ਜੀ।
ਆਹ ਮੈਟ ਆ ਗਿਆ, ਜੇ ਮੰਨ ਲਾ ਆਹ ਰੰਗ ਲਾਉਣਾ ਹੈ, ਛੱਬੀ ਰੁਪਏ ਫੁੱਟ।
ਹਾਂ, ਛੱਬੀ ਰੁਪਏ ਫੁੱਟ ਹੈ ਜੀ ਸਾਰਾ।
ਹੁਣ ਮੈਨੂੰ ਐ ਦੱਸ ਵੀ ਉਹ ਤਾਂ ਬਾਈ ਰੁਪਏ ਫੁੱਟ ਹੈ, ਇਹ ਕਹਿ ਇਹ ਕਹਿ ਰੁਪਏ, ਇਹ ਛੱਬੀ ਰੁਪਏ ਨੇ ਸਾਰੇ।
ਇਹ ਵੱਡੇ ਸਾਈਜ਼ ਆ ਗਏ ਹੋ ਗਏ, ਇਹ ਛੱਬੀ ਰੁਪਏ ਹੈ ਜੀ। ਨਹੀਂ, ਅੱਡੋ ਅੱਡ ਰੇਟ ਹੈ, ਸਸਤੇ ਵੀ ਹੈਗੇ ਨੇ ਜੀ।
ਅੱਛਾ, ਇਹ ਤੋਂ ਸਸਤੇ ਵੀ ਨੇ
ਹਾਂ, ਜਿਵੇਂ ਆ ਮੰਨ ਕੇ ਚੱਲੋ ਵੀਹ ਰੁਪਏ ਹੈਗੇ ਆਹ ਪਊਗਾ ਜੀ, ਇਹ ਇੱਕੀ ਰੁਪਏ ਫੁੱਟ ਪਊਗਾ ਜੀ।
ਯਾਰ। ਜ਼ਿਮੀਦਾਰ ਬਾਈ ਨੇ ਕੰਮ ਕਰਿਆ, ਜੇ ਆਪਾਂ ਸਪੋਰਟ ਕਰਦਾ ਘਸਦਾ ਵੀ ਕੀ ਹੈ। ਇਹ ਇੱਕੀ ਰੁਪਏ ਆ, ਦੇਖ ਲਓ ਬਾਈ, ਨਾਲੇ ਸਾਰਿਆਂ ਨੂੰ ਸੋਹਣਾ ਹੈ ਤੇ ਰੇਟ ਇੱਕੀ ਰੁਪਏ, ਗਰੰਟੀ ਸਾਰਿਆਂ ਦੀ ਹੈ।
ਹਾਂ ਜੀ, ਦੋ। ਹਾਂ, ਗਰੰਟੀ ਸਾਰਿਆਂ ਦੀ।
ਗਰੰਟੀ ਤਾਂ ਦੇਈ ਜੇ ਮੰਨ ਲਾ ਜੇ ਹੋਊ, ਬਸ ਠੀਕ ਹੈ।
ਗਰੰਟੀ ਨਹੀਂ, ਗਰੰਟੀ ਹੈਗੀ ਹੈ, ਕੋਈ ਪ੍ਰੋਬਲਮ। ਡੱਬੇ ਦੇ ਉੱਪਰ ਲਿਖਿਆ ਹੋਊਗਾ ਰੇਟ ਵਗੈਰਾ ਜੀ ਸਾਰੇ ਪਾਸੇ।
ਤੇ ਲਓ ਬਾਈ, ਇਹ ਚੀਮੇ ਤੇ ਜਿਹੜਾ ਚੀਮਾ ਤੋਂ ਮਾਨਸਾ ਨੂੰ ਰੋਡ ਜਾਂਦਾ ਸੁਨਾਮ ਵਾਲਾ, ਉਸ ਰੋਡ ਤੇ ਬਾਈ ਨੇ ਆਪਣੀ ਉਹ ਖੋਲੀ ਹੈਗੀ ਦੁਕਾਨ, ਤੇ ਬਹੁਤ ਸੋਹਣਾ ਬਾਈ ਦੇ ਬਾਈ ਦਾ ਸੁਭਾਅ ਬਹੁਤ ਸੋਹਣਾ ਹੈ। ਤੇ ਦੂਜੀ ਗੱਲ ਬਾਈ ਕਹਿੰਦਾ ਵੀ ਜੇ ਕੋਈ ਘਟ ਗਈ ਤਾਂ ਮੈਂ ਪੂਰੀ ਕਰੂੰਗਾ, ਤੇ ਜਿਹੜੀ ਸੀਟ 'ਚ ਆਪਾਂ ਕਹਿੰਦੇ ਨਾ ਪਾਣੀ ਨਹੀਂ ਆਉਂਦਾ, ਉਹ ਕਹਿੰਦਾ ਦਸ ਸਾਲ ਦੀ ਕੰਪਨੀ ਗਾਰੰਟੀ ਦਿੰਦੀ ਹੈ, ਫੇਰ ਵੀ ਖਰਾਬ ਹੁੰਦੀ ਹੈ ਤਾਂ ਮੈਂ ਫ੍ਰੀ 'ਚ ਵੀ ਦਊਂਗਾ ਯਾਰ, ਗੱਲ ਖਤਮ ਹੈ।
ਹਾਂ,
ਤੇ ਪਰ ਵੀਡੀਓ ਨੂੰ ਸ਼ੇਅਰ ਕਰੋ। ਤੇ ਕੈਮੀਕਲ ਸੱਤ ਤੇ ਮਾਰਨ ਵਾਲਾ ਕਿੰਨੇ ਦਾ?
ਕੈਮੀਕਲ ਸੱਤ ਤੇ ਮਾਰਨ ਬਾਰਾਂ ਰੁਪਏ ਫੁੱਟ ਪਊਗਾ ਜੀ ਆਪਾਂ ਨੂੰ।
ਠੀਕ ਹੈ, ਪੱਚੀ ਸੌ ਦਾ ਯਾਰ ਤੁਹਾਡਾ ਬਾਥਰੂਮ ਤਿਆਰ ਹੋ ਜੂ ਜਿੰਨਾ ਇਹਨੇ ਕਿਹਾ।
ਹਾਂ ਜੀ, ਕੋਸਟਿੰਗ ਹੁੰਦੀ ਹੈ ਦੁਬਾਰਾ ਦੀ।
ਪੈਂਤੀ ਸੌ ਦਾ ਤੁਹਾਨੂੰ ਲੂਬੀ 'ਚ ਧਰਨ ਵਾਲਾ ਉਹ ਮਿਲ ਜੂਗਾ ਜਿਹੜਾ ਦਰਾਜ ਹੈ ਪਏ ਨੇਗੇ, ਤੇ ਬਾਈ ਰੁਪਏ ਫੁੱਟ ਤੁਹਾਨੂੰ ਦੂਜੀ ਟੁਕੜੀ ਮਿਲ ਜੂਗੀ।
ਹਾਂ
ਤੇ ਇੱਕ ਆਹ ਬਾਈ ਨੇ ਕਿਹਾ ਇੱਕੀ ਰੁਪਏ ਹੈ ਨਾ, ਇਹ ਇੱਕੀ ਰੁਪਏ, ਛੱਬੀ ਰੁਪਏ, ਅਲੱਗ-ਅਲੱਗ ਡਿਜ਼ਾਈਨ ਨੇ।
ਹਾਂ ਜੀ, ਅੱਡੋ ਅੱਡ।
ਤੇ ਬਾਕੀ ਨੰਬਰ ਤੇ ਗੱਲ ਕਰ ਲਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।